ਆ ਰਿਹਾ ਮੈਂ ਰਕਸ਼ਾ ਖਰੀਦ ਲਿਆ। BAN ਕਰਤਾ ਜੀ ਸਾਨੂੰ।
ਉਹਨਾਂ BAN ਕਰਤਾ Global Village ਤੋਂ।
ਹਾਂ, ਤੁਰਕੀ ਤੋਂ ਸ਼ੁਰੂਆਤ ਆਪਦੀ ਡੋਂਕੀ ਦੀ। ਹੋਰ ਕਿੱਥੇ ਆਏ ਆ?
ਆਪਾਂ ਆ ਗਏ ਆ ਡੁੱਬ ਗਈ।
ਹੈ?
ਆਪਾਂ ਡੁੱਬ ਗਈ ਆ ਗਏ ਆ।
ਦੁਬਈ।
ਗਾਇਸ, ਹਮ ਲੋਗ ਆ ਗਏ Global Village.
ਕਹਾਂ ਪੇ ਆ ਗਏ ਹੈਂ ਹਮ?
ਪੰਜਾਬੀ ਚ ਬੋਲ।
ਪੰਜਾਬੀ ਅੰਗਰੇਜ਼ੀ ਗਰੂਜੀ ਹੀ ਨਹੀਂ ਆਉਂਦੀ ਮੈਨੂੰ। ਅਸੀਂ ਆ ਗਏ ਜੀ Global Village ਤੇ welcome back to guys our YouTube channel, ਜਿਹਦਾ ਨਾਮ ਤੁਹਾਨੂੰ ਪਤਾ ਹੀ ਹੈ 8790 wale।
Global Village ਆ ਗਏ ਜੀ। ਬਸ ਵੀ
Hop ਤੁਸੀਂ ਸਾਰੇ ਠੀਕ ਠਾਕ ਹੋ, ਆਪਾਂ ਵੀ ਵਧੀਆ।
ਤੁਸੀਂ ਸਾਰੇ ਜੁੜੇ ਰਹੋ ਜੀ, ਤੁਹਾਨੂੰ ਅੱਜ ਬਹੁਤ ਚੀਜ਼ਾਂ ਦਿਖਾਵਾਂਗੇ Global Village ਦੇ ਵਿੱਚ।
ਜੁੜੇ ਰਹੋ ਜੀ। Global Village. ਕੀ ਕੀ ਹੋਣਾ ਜੀ ਇੱਥੇ?
ਇੱਥੇ ਬੜਾ ਕੁਝ ਹੋਣਾ ਵਾ, ਅੱਖਾਂ ਤੁਹਾਡੀਆਂ,
ਕੈਮਰਾ ਸਾਡਾ।
ਕੈਮਰਾ ਸਾਡਾ। ਦੇਖੋ ਜੀ, ਇੰਜੋਏ ਕਰੋ।
ਆਪਾਂ ਟਿਕਟਸ ਲੈਣੀਆਂ ਜੀ, ਉਧਰ ਦੀ ਫਿਰ ਆਪਾਂ ਐਂਟਰੀ ਕਰਨੀ ਆ। ਆ ਜਾਓ ਫਿਰ। ਇਸੇ ਚ ਆਪਾਂ ਇਹ ਤਾਂ ਉਹ ਜਾ ਸਗੋਂ ਮੁੰਡੋ ਟਿਕਟਾਂ ਹੋ ਗਈਆਂ ਆਪਣੀਆਂ 25 ਨੰਬਰ। ਚਲੋ
ਫੋਟੋ ਲਾਈ ਸੀ?
ਹਾਂ ਵੀਡੀਓ
ਅੱਛਾ, ਮੇਰੀ ਬਣਾਈ ਐਂਟਰੀ।
ਆਪਣੀ Global Village ਦੇ ਵਿੱਚ ਆਉਣ ਸਾਰ ਮੱਥੇ ਵੱਜਿਆ ਕਿੱਥੇ ਆ?
ਹੁਣ ਆਪਾਂ ਤੁਹਾਨੂੰ ਉੱਪਰ ਵੇਖੋ, ਉੱਪਰ ਅਜੇ ਸੂਰਜ ਆ, ਤੁਹਾਨੂੰ ਤਾਰੇ ਦਿਖਾਵਾਂਗੇ।
ਇਹ ਬੱਦਲ ਹੈ, ਇਹ ਧਰਤੀ ਹੈ, ਇਹ ਹਮ ਹੈ।
ਇਹ ਬੱਦਲ ਹੈ ਔਰ ਇਹ ਪਤਾ ਨਹੀਂ ਹੈ ਕੁਛ ਕਹਿ ਨਾ ਨਹੀਂ ਕੋ ਪਤਾ ਨਹੀਂ ਹੁੰਦਾ ਕੌਣ ਕਿਹਦਾ ਹੈ।
ਅਫਰੀਕਨ ਅਫਰੀਕਨ ਅਫਰੀਕਨ
ਇਹ ਤਾਂ ਬਾਬਾ ਬੂਬਾ ਨਾ ਹੋਵੇ।
ਲੈ ਨਹੀਂ, ਅਫਰੀਕਾ ਦਾ ਏ। ਆ ਲੰਡਨ ਆ ਗਿਆ ਉਹ ਗਾਂ।
ਆ ਵੀ ਦਿਖਾ ਨਾ,
ਹਾਂ ਵਿੱਚ ਆਈ ਜਾਂਦਾ, ਕੋਈ ਨਾ ਟੈਨਸ਼ਨ ਨਾ ਲਓ ਤੁਸੀਂ।
ਮੇਰੀ ਆਵਾਜ਼ ਵੀ ਕੱਢਦੀ, ਮੈਨੂੰ ਲਾਹਨਤਾਂ ਬੜੀਆਂ ਪਾਉਣੀਆਂ ਮੇਰੇ ਵਿੱਚ।
ਉਹ ਕੋਈ ਨਾ। ਉਧਰੋਂ ਆਪਣੀ ਐਂਟਰੀ ਹੋਈ ਆ, ਇੱਧਰ ਆਪਣਾ ਸਾਰਾ ਘੁੰਮਣ ਫਿਰਨ ਦਾ ਆ ਗਿਆ ਇੱਥੋਂ। ਹਾਂ ਹੁਣ ਦੱਸੋ ਕਿਹੜੇ ਦੇਸ਼ ਜਾਣਾ ਜੀ ਆਪਾਂ?
ਕਿਹੜੇ ਦੇਸ਼ ਜਾਣਾ ਤੂੰ ਕਹਿਣ ਡਿਆ ਸੀ?
ਪਹਿਲਾਂ ਇਹ ਦੇਖੋ ਕਿਹੜਾ ਏ, ਕਿਹੜਾ ਆ ਗਿਆ?
ਤੁਰਕੀ।
ਤੁਰਕੀ ਨਹੀਂ, ਅਜੂਕਲ ਜੂਸ ਬਾਰ, ਪਤਾ ਨਹੀਂ ਕੀ ਨਾਂ ਨਹੀਂ ਲਿਖਿਆ ਇਹਨਾਂ ਨੇ। ਨਾਂ ਲਿਖਵਾਓ ਇਹਨਾਂ ਤੋਂ ਪਹਿਲਾਂ ਤਾਂ, ਪੱਥਰ ਤੇ ਖੁਦਵਾ ਦਿਓ ਨਾ ਇਹਨਾਂ ਨੂੰ। ਕੋ
ਉਹ ਨਹੀਂ ਲੱਗੇ ਸੀ ਯਾਰ,
ਹੈ ਹੀ ਨਹੀਂ ਐਤਕੀ।
ਲਾਈਟ ਨਹੀਂ ਜਗਣ ਦੀ ਨਾ, ਲਾਈਟ ਜਗਾ।
ਅੱਛਾ ਉਹ ਅਰਬੀ ਚ ਜਿਹਨੂੰ ਆਉਂਦੀ ਆ ਭਾਈ ਉਹ ਸਮਝ ਲਿਓ।
ਉਹ ਅਰਬੀ ਜਿਹਨੂੰ ਆਉਂਦੀ ਉਹ ਸਮਝ ਲਿਓ, ਠੀਕ ਆ।
ਚੱਲ ਗਿਆ। ਤਾਂ ਕੋਈ ਆ ਦੂਜਾ ਗਿਆ ਗੇਟ ਆਫ ਕਲਚਰ, ਤੇ ਉਹ ਸੀਗਾ ਗੇਟ ਆਫ ਕੀ ਸੀ, ਹੈਪੀਨੈਸ, ਗੇਟ ਆਫ ਹੈਪੀਨੈਸ।
ਦੀਵਾਨ ਕੱਟੀ ਦਾ ਉਹ ਆ ਤੁਰਕੀ ਆ,
ਉਹ ਤੁਰਕੀ ਆ, ਦੋ ਗੇਟਾਂ ਦੀ ਗੱਲ ਕਰ ਰਿਹਾ ਮੈਂ।
ਆ ਤੇ ਤੁਰਕੀ ਦਾ ਹੀ ਆ ਨਾ, ਉਹਦੇ ਸਾਹਮਣੇ ਤੇ ਆ, ਗਾਂ ਨਹੀਂ ਨਾ ਆ ਗਈ।
ਤੁਰਕੀ ਉਹ ਗਾਂਹ ਆ ਗਈ, ਉਹ ਤੁਰਕੀ ਆ ਗਿਆ। ਹਾਂ ਮੈਂ ਪਿੰਡ ਜਾ ਕੇ ਦੱਸਣਾ ਜੇ ਮੈਂ ਤੁਰਕੀ ਹੋ ਕੇ ਆਇਆ ਹਾਂ, World tour.
ਚਾਬੀ ਟਿਕਾਣੇ ਪਾ ਲਈ ਜੇ ਤੇ ਵਾਪਸ ਆਉਣਾ।
ਬੱਦਲ ਬੜੇ ਘੈਂਟ ਜੀ।
ਆ ਵੀ ਇੱਧਰ ਬਹਿਣ ਦੀ ਜਗ੍ਹਾ ਹੈਗੀ ਆ ਜਾਂ ਮੈਂ
ਪਤਾ ਹੀ ਤੁਹਾਡੇ ਵਰਗੇ ਬੈਠੇ ਆ ਓਏ।
ਉਹ ਤੁਹਾਨੂੰ ਕੋਈ ਲੈਣ ਨਹੀਂ ਆਇਆ,
ਚਲੋ ਕੋਈ ਨਾ, ਸਾਡੇ ਨਾਲ ਸਹੀ,
ਤੁਹਾਨੂੰ ਕੋਈ ਨਹੀਂ ਲੈਣਾ।
ਘਰੇ ਚੱਲ।
ਚੱਲ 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 ਘਰੇ ਚੱਲ, ਪੱਠੇ ਪਾਉਣ ਵਾਲੇ। ਚਲੋ ਆ ਚੱਲ ਗਏ ਓਏ।
ਅਸੀਂ ਆਏ ਬਾਅਦ ਚ ਹੀ, ਐਗਜ਼ਿਟ ਪਹਿਲਾਂ ਕਰ ਲਿਆ, ਐਗਜ਼ਿਟ ਪਹਿਲਾਂ ਬਾਅਦ ਚ ਕਰ ਲਿਆ। ਬੈਨ ਕਰਤਾ ਜੀ ਸਾਨੂੰ।
ਉਹਨਾਂ BAN ਕਰਤਾ Global Village ਤੋਂ, ਕਿਉਂ ਦੀਪੂ ਦੀਆਂ ਹਰਕਤਾਂ ਸਹੀ ਨਹੀਂ।
ਹਾਂ, ਉਧਰ ਨੂੰ ਕਿ ਇੱਧਰ? ਸੌਰੀ, ਉਹ I forget, I forget, I forget.
Waheguru, ਜੇ ਮੈਂ ਤੁਹਾਡੇ ਨਾਲ ਸਿਆਣਾ ਬੰਦਾ ਨਾ
ਬਸ ਵੇਖ ਲਿਆ ਆ ਸੀ ਗਲੋਬਲ।
ਗਾਇਸ, ਇਸ ਤਰ੍ਹਾਂ ਕੀ ਗਲੋਬਲ
ਕਹਿੰਦੇ ਮੁੰਡਿਆਂ ਦੀ ਵੀਆਈਪੀ ਐਂਟਰੀ ਹੋਣ ਲੱਗੀ ਆ। ਕਿਉਂ
ਇਹਦੇ ਕਰਕੇ ਹੋਣੀ ਹੈ, ਸਾਨੂੰ ਨਹੀਂ ਰੋਕ ਸਕਦੇ ਇਹਦੇ ਕਰਕੇ।
ਨਾ? ਜਮਾਂ ਹੀ ਨਹੀਂ।
ਇਹ ਐ ਲੱਗਦਾ ਜਿਵੇਂ ਚਾਈਨਾ ਵਾਲੇ ਬਾਹਰ ਚ ਨਹੀਂ ਜੰਮੇ ਹੁੰਦੇ।
ਹਾਂ, ਕੋਈ ਚੱਕਰ ਹੀ, ਸ਼ੁਕਲ ਹੀ ਪੇਸ਼ ਕਰਨੇ ਆ ਆਪਾਂ। ਬਹੁਤ ਤੇਜ਼ ਧੁੱਪ ਆ ਇੱਥੇ ਯਾਰ। ਕੀ ਫਾਇਦਾ ਤੁਹਾਡੀ ਇੰਨੀ ਉੱਚੀ ਪਹੁੰਚ ਦਾ?
ਉਹਨਾਂ ਨੂੰ ਕਹ ਤਰਪਾਲ ਪਾਓ ਭਾਈ,
ਕੀ ਫਾਇਦਾ? ਉਹੀ ਮੈਂ ਕਹਿੰਦਾ, ਕੀ ਫਾਇਦਾ ਤੁਹਾਡੀ ਐਡੀ ਪਹੁੰਚ ਦਾ, ਤਰਪਾਲ ਹੀ ਨਹੀਂ ਪਾਈ ਗਈ।
ਉਹਨੂੰ ਕਹ ਤਰਪਾਲ ਪਾਓ।
ਮੈਨੂੰ ਇਦਾਂ ਹੀ ਕਿਉਂ ਲੱਗ ਰਿਹਾ ਡੂੰਘੇ ਜਿਹੇ ਚੱਲੇ ਜਾਂਦੇ ਨੇ ਆਪਾਂ, ਹੈ? ਉਹ ਗਾਂਹ ਫੋਟੋ ਫੋਟੋ ਕਰਾਵਾਂਗੇ ਉਹਨਾਂ ਨਾਲ, ਭਾਲੂਆਂ ਜਾਂ ਨਾ।
ਕਿੰਨਾ ਨਾ ਉਹ ਰਹਿਣ ਦੇ, ਤੂੰ ਆ ਜਾ, ਉਹ ਆ ਜਾ ਘੜੀ ਬੈਠੇ ਬਹੁਤ ਟਾਈਮ ਆ।
ਉਹ ਆ ਜਾਓ। ਉਹ ਯਾਰ ਇੱਥੇ ਇੱਥੇ ਆਵੇ
ਕਿੰਨਾ ਨਾ ਭੈਣ ਚੋ ਸਾਡੀ ਜ਼ਿੰਦਗੀ 'ਚ ਭਾਲੂ ਹੀ ਲਿਖੇ ਆ।
ਉਹ ਭਾਲੂਆਂ ਨਾਲ। ਕੋਈ ਨਾ, ਅਗਲੀ ਵਾਰੀ ਚਾਚੀ ਨਾਲ ਸਹੀ।
ਭਾਲੂ ਨਾਲ ਬੈਠੋ ਇਹਦੇ ਨਾਲ। ਅਸੀਂ ਕਰਨ ਲੱਗੇ ਆ ਤੁਰਕੀ ਤੋਂ ਸ਼ੁਰੂਆਤ ਦੀ ਡੋਂਕੀ ਦੀ।
ਡੌਂਕੀ ਰਾਹੀਂ ਚੱਲੇ ਆ।
ਡੋਂਕੀ ਰਾਹੀਂ ਚੱਲੇ ਆ ਤੁਰਕੀ।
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 ਕੇ
ਹੁਣ ਦੱਸੋ ਕਿਉਂ ਤੁਰਕੀ ਕਿਉਂ ਕਿਹਾ ਜਾਂਦਾ ਇਹਨੂੰ?
ਇਹ ਤੁਰਕੇ ਤਾਂ ਕਿਹਾ ਜਾਂਦਾ, ਤੁਰ ਕੇ ਜਾਣਾ ਇੱਥੇ ਤੁਰਕੀ।
ਆ ਤੁਰਕੇ ਜਾਣਾ ਕਰਕੇ ਇਹਨੂੰ ਤੁਰਕੀ ਕਿਹਾ ਜਾਂਦਾ।
ਤੁਰਕੀ ਕਿਹਾ ਜਾਂਦਾ। ਪਤਾ ਨਹੀਂ ਇਹ ਤੁਹਾਡੇ ਭਾਵੇਂ ਹੋਰ ਹੋਵੇ, ਪਰ ਸਾਡੇ ਜੋ ਮੰਨਣ ਚਾਹੇ ਅਸੀਂ ਕਹਿ ਤਾ।
ਅਸੀਂ ਤੁਰਕੇ ਕਰਕੇ ਅਸੀਂ ਤੁਰਕੀ ਚੱਲੇ ਆ।
ਹਾਂ,
ਸਾਰੀ ਮੁੰਡੇ ਕੱਪੜੇ ਦੀ ਮਾਰਕੀਟ ਆ ਤੁਰਕੀ ਦੇ ਵਿੱਚ। ਜੈਡ
ਲੋ ਸਰਦਾਰ ਜੀ, ਮੂਵੀਆਂ ਬਾਅਦ ਚੋਂ, ਪਹਿਲੇ ਸੂਟ ਲਾ।
ਉਹ ਨਵੀਂ ਲੱਭਦੇ ਜੇ।
ਤਬੀਅਤ ਸਿਹਤ ਬੈਠ।
ਲੇਟ ਹੋ ਗਏ ਫਿਰ ਕੀ ਹੋ ਗਿਆ, 10 ਦਿਨ ਹੋਏ ਫਿਰ ਬੰਦਾ ਚੱਲ ਜਾਂਦਾ, ਐਮਰਜੈਂਸੀ ਚੱਲ ਜਾਂਦਾ।
ਉਹ ਤੇ ਕੋਈ ਗੱਲ ਨਹੀਂ, ਐਮਰਜੈਂਸੀ ਉੱਥੇ ਕਿਹੜੇ ਕੋਈ ਬੱਸ ਵੱਜੀ ਹੈਗੀ?
ਫੋਨ ਲਵਾਓ, 2 ਵੱਜਣੀਆਂ ਚਾਹੀਦੀਆਂ।
ਹੁਣ ਤੂੰ ਸੂਟ ਲੈ ਲੈ ਚਾਚੀ ਆਸ ਕੇ ਘਰ ਜਾ ਕੇ ਕੋਈ ਛਿੱਤਰ ਪੋਲਾ ਹੀ ਕਰਾਣਾ।
ਅਸੀਂ ਛੁੱਟੀ ਨਹੀਂ ਨਾ ਜਾਣਾ, ਛੁੱਟੀ ਨਹੀਂ ਨਾ ਜਾਣਾ।
ਤੇ ਇੱਥੋਂ ਨੂੰ ਵਹਾਈ ਜਾਈ ਨਾ ਕਿ ਆ ਮੈਂ ਤੇਰੇ ਵਾਸਤੇ ਲੈ ਲਏ ਨੇ, ਮੈਂ ਲੈ ਕੇ ਲਵਾਂਗਾ।
ਰੌਲਾ ਸਾਨੂੰ ਵੀ ਅਜੇ ਮਹੀਨਾ ਹੀ ਹੋਇਆ ਏ,
ਉਹ ਮਨਜ਼ੂਰ ਨਹੀਂ ਹੁੰਦਾ, ਉਹ ਮਨਜ਼ੂਰ ਨਹੀਂ ਹੁੰਦਾ।
ਨਾਲੇ ਮਹੀਨਾ ਹੀ ਹੋਇਆ
ਮਹੀਨਾ
2 ਸਾਲ ਇੱਥੇ ਹੀ ਆ।
ਤੇ ਐਮਰਜੈਂਸੀ ਜਾਂਦਾ ਕਿਉਂ ਨਹੀਂ?
2 ਮਹੀਨੇ ਬਾਅਦ ਮਿਲਦੀ ਛੁੱਟੀ ਐਮਰਜੈਂਸੀ।
ਜਹਾਜ਼ ਚ ਲੈ ਗਏ ਸੋ।
ਉਧਰੋਂ ਹੱਥ ਲੱਗ ਗਈ ਆ ਵੀ ਗਾਇਸ ਪਾਕਿਸਤਾਨ ਪਹੁੰਚ ਗਏ ਬਾਰਡਰ
ਇਹ ਐਂਟਰੀ, ਹਾਂ ਐਂਟਰੀ ਪਾਕਿਸਤਾਨ ਹੋ ਗਈ ਤੁਰਕੀ ਤੋਂ। ਡੋਂਕੀ ਕਾਫੀ ਗਲਤ ਲੱਗ ਗਈ। ਨਹੀਂ, ਤੁਰਕੀ ਜਾਣ ਦੇ ਲਈ ਪਹਿਲਾਂ ਪਾਕਿਸਤਾਨ ਜਾਣਾ ਪੈਂਦਾ।
ਪਛਾਣ ਦਾ। ਹਾਂ,
ਤੁਰਕੀ ਦੀ ਮਤਲਬ ਸਟਾਰਟ ਹੋਈ ਆ ਤੁਰਕੀ ਦੀ ਡੋਂਕੀ ਸਾਡੀ।
ਸਟਾਰਟ ਹੋ ਗਈ।
ਭਾਈ ਮੈਂ ਕਹੀ ਇਹਨਾਂ ਸੂਟ ਤੇ ਸੂਟ, ਸੂਟ ਤੇ ਸੂਟ ਕਿਉਂ ਦਿਸਣ ਡਏ ਆ?
ਆਜੋ ਆਜੋ, ਸੂਟ ਤੁਹਾਨੂੰ ਦਿਖਾਈਏ ਭਰਾ ਜੀ, ਇੱਧਰ ਆਓ, ਇੱਧਰ ਆਓ ਵੀਰੇ, ਆਜੋ ਆਜੋ।
ਨਹੀਂ ਭਰਾ, ਅਸੀਂ ਵੇਖਣ ਡੇ, ਅਸੀਂ ਵੇਖਣ ਡਏ ਨਹੀਂ ਇੱਧਰ ਦੀ।
ਉਹ ਭਾਈਆ ਅਸੀਂ ਸੂਟ ਕਿੱਥੇ ਵੇਖਣਾ ਬੀਬੀਆਂ ਦਾ, ਹੁਣ ਤਾਂ ਸੂਟ ਵੇਖੀ।
ਗੋਲਗੱਪਾ। ਗਾਇਸ, ਅਸੀਂ ਬੜੇ ਤੁਰਕੀ ਵਿੱਚ ਦੀ ਸੀਗੇ, ਨਿਕਲ ਰਹੇ ਪਾਕਿਸਤਾਨ ਵਿੱਚ ਦੀ। ਤਾਂ ਵੇਖੋ ਪਾਕਿਸਤਾਨ ਹੀ ਵੜੇ ਆਪਾਂ, ਪਤਾ ਨਹੀਂ ਕਿੱਧਰ ਦੀ ਕਿੱਧਰ ਵੜ ਗਏ ਆਪਾਂ। ਹੁਣ ਅੱਗੇ ਅਗਲੀ ਕੰਟਰੀ ਚੱਲਦੇ ਆ ਤੁਰਕੀ। ਤੁਰਕੀ ਤੋਂ ਪਾਕਿਸਤਾਨ, ਪਾਕਿਸਤਾਨ ਤੋਂ ਕਿਹੜੀ ਕੰਟਰੀ ਆ ਗਈ?
ਹੁਣ ਪਾਕਿਸਤਾਨ ਤੋਂ ਵੀਜ਼ਾ ਲੈ ਲੈਣਾ ਤੁਰਕੀ ਦਾ।
ਹਾਂ, ਅੱਗੇ ਕਿਹੜੀ ਜੇ? ਅੱਗੇ ਵੀ ਪਾਕਿਸਤਾਨ ਹੀ ਜੇ। ਇੱਥੇ ਪਾਕਿਸਤਾਨ ਖਤਮ ਜੇ, ਅੱਗੇ ਕਿਹੜਾ ਖਤਮ ਸ਼ੁਰੂ?
ਹੁਣ ਆਪਾਂ ਰੈਸਟ ਕਰਾਂਗੇ ਅੱਧਾ ਘੰਟਾ, ਥੱਕ ਗਏ ਆ।
ਫਰੋਮ ਦੀ ਕਮਿਊਨਿਟੀ ਕੀ ਲਿਖਿਆ? Q71 community.
ਹੁਣ ਆਪਾਂ ਆ ਗਏ ਦੁਬਈ। ਉਹ ਨਹੀਂ, ਉਦਾਂ ਹੀ ਆ, ਉਹ ਕੈਫਟੇਰੀਆ ਬਣੇ ਆ ਵਿੱਚ ਜਦੋਂ ਆਪਾਂ ਲਈ ਇਹਦੀ ਵੀਡੀਓ ਬਣਾਏ ਤੇ ਵੀਡੀਓ ਬਣਾਉਂਦੇ ਹੁੰਦੇ।
ਹਾਂ, ਦੁਬਈ। ਇਹਨੂੰ ਕੀ ਦਿਖ ਗਿਆ? ਇਹ ਤੁਰਕੀ ਵਾਲਾ ਉਹ ਨਹੀਂ।
ਹੂੰ ਹੂੰ
ਇਕੱਠਾ ਹੀ ਮਨੋਰੰਜਨ ਕਰਦੇ ਜੀ।
ਆ ਗਏ ਡੀਜੇ ਵਾਲੇ ਬਾਬੂ, ਜਿਹੜਾ ਗਾਣਾ ਲਗਾ।
ਆ ਜਾਓ, ਫੋਟੋ ਤਾਂ ਕਰਕੇ।
ਗਾਇਸ, ਇਹ ਆ ਗਿਆ ਡੀਜੇ ਵਾਲੇ ਬਾਬੂ, ਜਿਹੜਾ ਗਾਣਾ ਲਗਾ ਦੇ।
ਖੜੋ ਵਿਚਾਲੇ, ਵਿਚਾਲੇ ਜਾਓ।
ਉਹ ਕੰਨ ਵਿੱਚ ਪਾਵਾਂ?
ਹਾਂ, ਇੱਧਰਲਾ ਕੰਨ ਇੱਧਰਲੇ ਚ, ਇੱਧਰਲਾ ਕੰਨ ਇੱਧਰਲੇ ਚ। ਹਾਂ,
ਮੇਰੇ ਬਣਾ
ਲਓ ਜੀ,
ਨਹੀਂ, ਤੁਸੀਂ ਟੈਕਸੀ 'ਚ
ਖੜੋ ਤਾਂ ਆਈ, ਚਲੋ ਵਿੱਚ ਚਲੋ, ਮੇਰੀ ਵੀਡੀਓ ਬਣਾਓ।
ਮੈਂ ਉਹਨਾਂ ਕਹਿਣਾ ਦੁਨੀਆ ਆਈ ਟੈਕਸੀ।
ਆਈ ਆਈ, ਵੀਡੀਓ ਬਣਾਉਣੀ ਆ, ਇੱਥੇ ਆਏ। ਹਾਂ, ਮੈਂ ਆ ਰਿਹਾ, ਆ ਰਿਹਾ। ਮੈਂ ਰਕਸ਼ਾ ਖਰੀਦ ਲਿਆ, ਮੈਂ ਦੁਬਈ ਦੇ ਵਿੱਚ ਰਕਸ਼ਾ ਪਾ ਲਿਆ। ਘੁੰਮਣ ਦੇ ਹੁਣ ਦੁਬਈ, ਆਪਾਂ ਦੁਬਈ ਚੱਲੇ ਆ।
ਨਹੀਂ ਨਹੀਂ, ਜੋਈ ਛੱਡਦੇ, ਆਪਾਂ ਨਹੀਂ ਜੋਈ ਜਾਣਾ।
ਨਹੀਂ, ਦੁਬਈ ਚੱਲਣਾ ਏ। UAE, United Arab Emirates. ਕਈ ਕਹਿਣਗੇ ਤੁਹਾਨੂੰ UAE ਦਾ ਪੂਰਾ ਨਾਂ ਨਹੀਂ ਪਤਾ।
ਪਿੰਡ ਵਾਲੇ, ਪਿੰਡ ਵਾਲੇ ਸੜੋ ਤੁਸੀਂ।
ਸੜੋ ਪੈਣ। ਸੁਣਾਓ ਕੋਈ ਗੱਲ ਬਾਤ, ਠੀਕ ਠਾਕ?
ਜੀ ਅਸੀਂ ਹੁਣ ਘੁੰਮ ਕੇ ਤੇ ਥੋੜ੍ਹੀ ਜਿਹੀ ਰੈਸਟ ਕਰਨ ਲੱਗੇ ਆ।
ਉਹ ਤੁਰਕੀ ਤੋਂ ਤੁਰ ਕੇ ਆਏ ਸੀ ਪਾਕਿਸਤਾਨ, ਪਾਕਿਸਤਾਨ ਤੋਂ ਦੁਬਈ ਆ ਚੁੱਕੇ ਹਾਂ।
ਥੱਕ ਗਏ ਹੁਣ, ਉਹ ਗੱਲਾਂ ਨਹੀਂ ਰਹਿ ਗਈਆਂ, ਹੁਣ ਬੁੱਢੇ ਹੋ ਗਏ ਆ। ਤੇ ਸਫ਼ਰ ਬੜਾ ਕੀਤਾ।
ਗਰਮੀ ਬਹੁਤ ਜੀ। ਮੈਂ ਸੋਚਿਆ ਸੀ ਦੁਬਈ ਦੀ ਜਗ੍ਹਾ।
ਪਾਣੀ ਜ਼ਰੂਰ ਨਾਲ ਲੈ ਕੇ ਜਿਹਨੇ ਡੌਂਕੀ ਲਾਉਣੀ ਹੋਵੇ।
ਬੂਟ ਕਾਫੀ ਹੈਵੀ ਪਾਉਣੇ ਚਾਹੀਦੇ, ਜੀਨਾ ਜੂਨਾ ਹੋਣ ਗਲ 'ਚ ਚੈਨਾ ਚੂਨਾ ਹੁਣ ਰਾਹ 'ਚ ਲਾ ਲੈਣ ਜੋ ਕੁੱਟ ਮਾਰ ਨਾ ਕਰਨ।
ਉਹ ਭਲਾ ਕਾਹਦੇ ਲਈ ਆ, ਤੁਹਾਡਾ ਬਚਾਅ ਹੋ ਸਕਦਾ।
ਅਗਲੇ ਨੇ ਕਹਿਣਾ ਪੈਸੇ ਕੱਢੋ ਜਿੰਨੇ ਮਰਜ਼ੀ, ਆਪਾਂ ਚੈਨ ਲਾ ਕੇ ਦੇ ਦੇਣੀ।
ਬਾਕੀ ਬਾਕੀ ਏਡੀ ਔਖੀ ਨਹੀਂ ਹੈਗੀ ਡੌਂਕੀ।
ਲੋਕੀ ਐਵੇਂ ਹੀ ਕਹਿੰਦੇ ਨੇ ਡੌਂਕੀ ਔਖੀ ਜੀ ਔਖੀ, ਸਾਨੂੰ ਪੁੱਛ ਕੇ ਵੇਖ।
ਲੋਕਾਂ ਨੇ ਹੰਢਾਇਆ ਨਾ, ਅਸੀਂ ਹੰਢਾਇਆ ਨਹੀਂ, ਤੇ ਗੱਲਾਂ ਮਾਰੀ ਜਾਂਦੇ ਉੱਦਾਂ ਹੀ।
ਚੱਲ ਕੇ ਨੈਕਸਟ ਵਿਲੇਜ।
ਨੈਕਸਟ।
ਦੁਬਈ ਦੇ ਨਾਲ ਕਿਹੜਾ ਪੈਂਦਾ? ਓਮਾਨ, ਕਤਰ, ਸਾਊਦੀ, Abu Dhabi,
ਦੁਬਈ ਦੇ ਨਾਲ ਅਬੂ ਧਾਬੀ ਪੈਂਦਾ। ਹੁਣ ਕੁਵੈਤ ਆਉਣਾ ਗਾੜੀ, ਕਤਰ ਆਉਣਾ।
Kuwait. ਨਹੀਂ, ਕੁਵੈਤ ਐਂਡ ਤੇ ਵੀਰਾ।
ਪਤਾ ਨਹੀਂ ਕਿਹੜਾ ਆਉਣਾ, ਸਾਨੂੰ ਨਹੀਂ ਪਤਾ। ਡੌਂਕੀ ਮਾਰਦੇ ਮਾਰਦੇ ਪਤਾ ਨਾ ਅੱਧੇ ਤੇ ਬੌਂਦਲੇ ਹੁੰਦੇ ਆ।
ਉਹੀ ਤਾਂ ਗੱਲ ਆ। ਚਲੋ ਫਿਰ ਅੱਗੇ ਚੱਲਦੇ ਹਾਂ। ਚੱਲ ਗਏ।
ਚਲੋ ਜੀ, ਜਾਣਾ ਤੇ ਪੈਣਾ ਹੀ ਹੈ।
ਇੱਕ ਦਿਨ ਸਭ ਨੇ ਤੁਰ ਜਾਣਾ, ਜ਼ਿਆਦਾ ਨਹੀਂ ਹੋਊਗਾ ਗੱਲਾਂ ਬਾਤਾਂ। ਚਲੋ ਚੱਲ ਗਏ ਅੱਗੇ।